ਜਨਮ ਤੋਂ ਹੀ ਮਨੁੱਖ ਕੁਝ ਲੱਭ ਰਿਹਾ ਹੈ। ਲੱਭ ਲੱਭ ਕੇ ਅੱਜ ਤੱਕ ਜੋ ਕੁਝ ਮਿਲਿਆ ਹੈ, ਉਸ ਨਾਲ ਰਜੇਵਾਂ ਨਹੀਂ ਹੋਇਆ। ਲੱਭ ਰਿਹਾ, ਹੋਰ ਲੱਭ ਰਿਹਾ। ਮਨੁੱਖ ਰਜੇਵਾਂ ਲੱਭ ਰਿਹਾ, ਰਜੇਵੇਂ ਤੋਂ ਬਿਨਾਂ ਹੋਰ ਕੁਝ ਨਹੀਂ ਲੱਭ ਰਿਹਾ। ਮਨੁੱਖ ਦੀ ਖੋਜ ਦਾ ਕੇਂਦਰ ਪਹਿਲੇ ਜ਼ਮੀਨ ਰਹੀ ਹੈ, ਧਰਤੀ। ਧਰਤੀ ਨੇ ਮਨੁੱਖ ਨੂੰ ਅੰਨ ਦਿੱਤਾ ਹੈ, ਧਨ ਦਿੱਤਾ ਹੈ, ਜ਼ਰੂਰਤ ਦਾ ਸਾਜ਼ੋ ਸਮਾਨ ਬਹੁਤ ਕੁਝ ਦਿੱਤਾ ਹੈ। ਔਰ ਜ਼ਮੀਨ ਦੇ ਰਹੀ ਹੈ, ਫਲ ਦੇ ਰਹੀ ਹੈ, ਫੁੱਲ ਦੇ ਰਹੀ ਹੈ, ਅੰਨ ਦੇ ਰਹੀ ਹੈ, ਧਨ ਦੇ ਰਹੀ ਹੈ। ਹੀਰੇ ਜਵਾਹਰਾਤ ਨੀਲਮ ਪੰਨੇ ਲੱਭੇ ਨੇ। ਪਹਾੜਾਂ ਨੇ ਅੱਜ ਤੱਕ ਮਨੁੱਖ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਤੇ ਬਹੁਤ ਕੁਝ ਦੇ ਰਹੇ ਨੇ। ਲੇਕਿਨ ਇਤਨੇ ਪਹਾੜਾਂ ਦੇ ਹੁੰਦਿਆਂ ਹੋਇਆਂ ਇਹ ਪਹਾੜ ਵੀ ਮਨੁੱਖ ਨੂੰ ਰਜਾ ਨਹੀਂ ਸਕੇ, ਤ੍ਰਿਪਤ ਨਹੀਂ ਕਰ ਸਕੇ। ਫਿਰ ਮਨੁੱਖ ਨੇ ਸਮੁੰਦਰ ਸਾਗਰ ਦੇ ਪਾਣੀਆਂ ਨੂੰ ਛਾਣਿਆ। ਸਮੁੰਦਰ ਦੇ ਚੋਂ ਤੇਲ ਮਿਲਿਆ, ਮੋਤੀ ਮਿਲੇ ਨੇ, ਹੋਰ ਕਾਰਾਮਦ ਚੀਜ਼ਾਂ ਮਿਲੀਆਂ ਨੇ ਔਰ ਸਮੁੰਦਰ ਅਜੇ ਵੀ ਦੇ ਰਿਹਾ ਹੈ। ਪਰ ਤਿੰਨ ਹਿੱਸੇ ਸਮੁੰਦਰ, ਇੱਕ ਹਿੱਸਾ ਧਰਤੀ, ਇਤਨਾ ਵੱਡਾ ਸਾਗਰ ਵੀ ਬੰਦੇ ਨੂੰ ਰਜਾ ਨਹੀਂ ਸਕਿਆ, ਰਾਜਾ ਨਹੀਂ ਬਣਾ ਸਕਿਆ। ਮਨੁੱਖ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਚੰਦਰਮਾ ਸਭ ਤੋਂ ਨੇੜੇ ਸੀ। ਤੋ ਸੋਚਿਆ ਸ਼ਾਇਦ ਕੋਈ ਚੰਨ ਤੋਂ ਲੱਭ ਪਏ, ਕੋਈ ਸੌਗਾਤ, ਕੋਈ ਤੋਹਫਾ, ਮੁਲਕ ਸਾਰੇ ਦਾ ਸਾਰਾ ਰੱਜ ਜਾਏ। ਉਸ ਵਕਤ ਦੀਆਂ ਦੋ ਮਹਾਨ ਤਾਕਤਾਂ ਅਮਰੀਕਾ ਤੇ ਰਸ਼ੀਆ, ਇਹਨਾਂ ਦੋ ਮੁਲਕਾਂ ਦੇ ਚੋਟੀ ਦੇ ਸਾਇੰਟਿਸਟ ਦਿਨ ਰਾਤ ਦਿਮਾਗ ਲੜਾਉਂਦੇ ਰਹੇ। ਸੈਂਕੜੇ ਇੰਜੀਨੀਅਰ ਆਪਣਾ ਸਿਰ ਖਪਾਉਂਦੇ ਰਹੇ। ਬੜੀ ਵੱਡੀ ਲੇਬਰ ਹੋਈ, ਅਰਬਾਂ ਖਰਬਾਂ ਡਾਲਰ ਖਰਚ ਹੋਏ ਦੋ ਮੁਲਕਾਂ ਦੇ, ਔਰ 10-12 ਸਾਲ ਲਗਾਤਾਰ ਮਿਹਨਤ ਹੋਈ। ਆਖਿਰ ਇੱਕ ਦਿਨ ਮਨੁੱਖ ਚੰਦਰਮਾ ਤੇ ਪਹੁੰਚਣ ਦੇ ਸਫਲ ਹੋ ਗਿਆ। ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ, ਬੰਦਾ ਚੰਨ ਤੇ ਜਾ ਪਹੁੰਚਿਆ, ਮਨੁੱਖ ਚੰਦਰਮਾ ਤੇ ਜਾ ਪਹੁੰਚਿਆ।
ਦੁਨੀਆ ਭਰ ਦੀਆਂ ਨਿਗਾਹਾਂ ਟੀਵੀ ਤੇ ਅੜੀਆਂ ਹੋਈਆਂ ਸਨ, ਦੇਖ ਰਹੀਆਂ ਸਨ। ਬੰਦਾ ਚੰਦਰਮਾ ਤੇ ਜਾ ਪਹੁੰਚਿਆ, ਚੰਨ ਤੇ ਜਾ ਪਹੁੰਚਿਆ। ਬੜੀ ਹੁਲਾਸ ਤੇ ਖੁਸ਼ੀ ਦੀ ਲਹਿਰ ਸਾਰੀ ਦੁਨੀਆ ਦੇ ਵਿੱਚ ਦੌੜੀ। ਉਹਨਾਂ ਦਿਨਾਂ ਦੇ ਵਿੱਚ ਉਰਦੂ ਦਾ ਇੱਕ ਮਾਇਆ ਨਾਜ਼ ਸ਼ਾਇਰ ਜਿਗਰ ਮੁਰਾਦਾਬਾਦੀ ਜ਼ਿੰਦਾ ਸੀ, ਹੁਣ ਤੇ ਨਹੀਂ ਰਿਹਾ। ਉਹਦੀ ਜ਼ਬਾਨ ਚੋਂ ਇੱਕ ਫਿਕਰਾ ਨਿਕਲਿਆ ਸੀ, "आसमानों की तमन्ना करने वाले, ज़मीं भी हाथ से जाती रहेगी।" ਤੂੰ ਆਸਮਾਨ ਤੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਤੈਨੂੰ ਤੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ। ਜਿਹੜੀਆਂ ਵੰਡੀਆਂ ਤੂੰ ਜ਼ਮੀਨ ਤੇ ਪਾਈਆਂ ਨੇ, ਇਹੀ ਚੰਨ ਤੇ ਪਾਏਗਾ। ਜਿਹੜਾ ਖੂਨ ਖਰਾਬਾ ਤੂੰ ਜ਼ਮੀਨ ਤੇ ਕੀਤਾ ਹੋਇਆ ਹੈ, ਇਹੀ ਚੰਦਰਮਾ ਤੇ ਕਰੇਗਾ। ਜਿਹੜੇ ਤੋਪ, ਟੈਂਕ, ਤਰ੍ਹਾਂ ਤਰ੍ਹਾਂ ਦੇ ਮਿਜ਼ਾਈਲ, ਖਤਰਨਾਕ ਹਥਿਆਰ ਤੂੰ ਇੱਥੇ ਬਣਾਏ ਨੇ, ਉੱਥੇ ਵੀ ਬੰਦਿਆਂ ਨੂੰ ਮਾਰਨ ਵਾਸਤੇ ਇਹੀ ਕੁਝ ਕਰੋਗੇ। ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਨੂੰ ਬਣਾਇਆ ਹੈ, ਇਹੀ ਨਰਕ ਤੂੰ ਚੰਨ ਨੂੰ ਬਣਾਏਗਾ। आसमानों की तमन्ना करने वाले, ज़मीं भी हाथ से जाती रहेगी। ਖੈਰ, ਉੱਥੋਂ ਮਨੁੱਖ ਕੀ ਲਿਆਇਆ? ਮੁੱਠੀ ਭਰ ਰੇਤ, ਮਿੱਟੀ ਲਿਆਇਆ ਸੀ। ਅਜੇ ਵੀ ਹੂਸਟਨ ਦੇ ਸਾਇੰਸ ਮਿਊਜ਼ੀਅਮ ਦੇ ਵਿੱਚ ਪਈ ਹੈ, ਲੋਕੀ ਦੇਖਦੇ ਨੇ। ਮੈਨੂੰ ਵੀ ਇੱਕ ਦੋ ਦਫਾ ਦੇਖਣ ਦਾ ਮੌਕਾ ਮਿਲਿਆ। ਮਿੱਟੀ, ਕਾਲੇ ਰੰਗ ਦੀ ਮਿੱਟੀ। ਮੈਂ ਦੇਖ ਕੇ ਹੈਰਾਨ ਹੋਇਆ, ਬਕਸੇ 'ਚ ਰੱਖੀ ਹੋਈ, ਸਾਰੇ ਦੇਖਦੇ ਨੇ। ਮੈਂ ਕਿਹਾ, ਅਰਬਾਂ ਖਰਬਾਂ ਡਾਲਰ ਖਰਚ ਹੋਏ, 10-15 ਸਾਲ ਚੋਟੀ ਦੇ ਸਾਇੰਟਿਸਟ ਤੇ ਇੰਜੀਨੀਅਰ ਖਪਦੇ ਰਹੇ, ਇਤਨੀ ਵੱਡੀ ਲੇਬਰ ਹੋਈ, ਲਿਆਏ ਕੀ? ਮੁੱਠੀ ਭਰ ਰੇਤ। ਹੁਣ ਮਨੁੱਖ ਦੀਆਂ ਨਿਗਾਹਾਂ ਅੱਗੇ ਨੇ, ਮੰਗਲ ਤੇ, ਸ਼ਨੀ ਤੇ, ਜਿਹੜੇ ਹੋਰ ਗ੍ਰਹਿ ਨੇ, ਸ਼ਾਇਦ ਉੱਥੋਂ ਕੁਝ ਲੱਭੇ। ਮਹਾਰਾਜ ਕਹਿੰਦੇ ਨੇ, ਬਾਹਰ ਜੋ ਕੁਝ ਵੀ ਤੈਨੂੰ ਲੱਭੇਗਾ, ਤੇਰੀ ਲੋੜਾਂ ਦੀ ਪੂਰਤੀ ਕਰੇਗਾ, ਤੈਨੂੰ ਤ੍ਰਿਪਤ ਨਹੀਂ ਕਰੇਗਾ, ਰਜਾਵੇਗਾ ਨਹੀਂ, ਤੂੰ ਰੱਜ ਨਹੀਂ ਸਕਦਾ। ਬਾਹਰ ਐਸਾ ਕੁਝ ਵੀ ਨਹੀਂ ਕਿ ਤੈਨੂੰ ਮਿਲੇ ਤੇ ਤੂੰ ਤ੍ਰਿਪਤ ਹੋ ਜਾਏਂ, ਰਾਜਾ ਹੋ ਜਾਏਂ, ਰੱਜ ਜਾਏਂ, ਰਾਜਾ ਹੋ ਜਾਏਂ। ਐਸਾ ਕੁਝ ਵੀ ਨਹੀਂ ਹੈ। तो क्या जीवन ਭਰ ਮੰਗਤਾ ਰਹਿਣਾ ਪਏਗਾ, ਭਿਖਾਰੀ ਰਹਿਣਾ ਪਏਗਾ? ਮਹਾਰਾਜ ਕਹਿੰਦੇ, ਨਹੀਂ, ਇੱਕ ਜਗ੍ਹਾ ਹੈ, ਜੇ ਤੂੰ ਖੋਜ ਕਰੇਂ, ਰਾਜਾ ਹੋ ਜਾਏਗਾ।
ਰਾਜਿਆਂ ਦਾ ਰਾਜਾ ਹੋ ਜਾਏਗਾ, ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਏਗਾ। ਉਹ ਕਿਹੜੀ ਜਗ੍ਹਾ ਹੈ? ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਨੌ ਖਜ਼ਾਨਿਆਂ ਵਰਗਾ ਪ੍ਰਭੂ ਦਾ ਨਾਮ।